ਵਾਰ-ਵਾਰ ਜਦੋਂ ਅਸੀਂ ਖਾਲਿਸਤਾਨ ਦੀ ਗੱਲ ਕਰਦੇ ਹਾਂ, ਖਾਲਸਾ ਰਾਜ ਦੀ ਗੱਲ ਕਰਦੇ ਹਾਂ, ਪੂਰਾ ਸਿੱਖ ਇਤਿਹਾਸ ਸਾਡੀਆਂ ਅੱਖਾਂ ਦੇ ਸਾਹਮਣੇ ਜਿਉਂ ਦਾ ਤਿਉਂ ਆ ਜਾਂਦਾ ਤੇ ਸਾਡੀਆਂ ਅੱਖਾਂ 'ਚ ਚਮਕ ਆ ਜਾਂਦੀ ਹੈ। ਉਹੀ ਸਾਡਾ ਕੰਸਟੀਟਿਊਸ਼ਨ ਆ, ਉਹੀ ਸਾਡੇ ਸਾਹਮਣੇ ਉਹ ਸਾਰੇ ਹਾਲਾਤ ਉਸੇ ਤਰੀਕੇ ਨਾਲ ਫਿਲਮਾਂ ਵਾਂਗੂ ਚੱਲਣ ਲੱਗ ਜਾਂਦੇ ਨੇ। ਤੇ ਇਹਦੇ ਤੇ ਰੋਕ ਲਾਈ ਗਈ ਹੈ ROC ਦੇ ਤਹਿਤ। ਤੇ ਇਹਦਾ ਜਦੋਂ ਅਸੀਂ ਅੱਗੇ ਬੇਗਮਪੁਰੇ ਦੀ ਗੱਲ ਕਰਦੇ ਹਾਂ ਨਾ, ਇਹ ਗੁਰੂ ਗ੍ਰੰਥ ਸਾਹਿਬ 'ਚ ਇਸ ਤੋਂ ਵਧੀਆ ਮਾਡਲ, ਵਿਜ਼ਨ ਖਾਲਿਸਤਾਨ ਦਾ, ਕਿੰਨੇ ਕਿੰਨੇ ਬੰਦੇ ਮਿਲ ਕੇ, ਕਿੰਨਾ ਕਿੰਨਾ ਕੁਛ ਮਿਹਨਤ ਕਰਕੇ, ਦਿਨ ਰਾਤ ਇੱਕ ਕਰਕੇ ਡਰਾਫਟ ਕਮੇਟੀਆਂ ਬਣਦੀਆਂ ਨੇ, ਕਿੰਨੇ ਕਿੰਨੇ ਬੰਦੇ ਚੁਣੇ ਜਾਂਦੇ ਨੇ, ਉਹ ਕੰਸਟੀਟਿਊਸ਼ਨ ਕੰਟਰੀਆਂ ਦਾ, ਮੁਲਕਾਂ ਦਾ ਤਿਆਰ ਕਰਦੇ ਨੇ। ਸਾਹਿਬ ਸੱਚੇ ਪਾਤਸ਼ਾਹ ਗੁਰੂ ਸਾਹਿਬਾਨ ਸਾਡੇ, ਉਹ ਸਾਨੂੰ ਤਿਆਰ ਕਰਕੇ ਦੇ ਕੇ ਗਏ ਨੇ ਪਹਿਲਾਂ ਹੀ ਸਾਰਾ ਕੁਛ। ਅਸੀਂ ਉਹਦੇ ਲਈ ਲੜ ਰਹੇ ਹਾਂ, ਉਸ ਬੇਗਮਪੁਰੇ ਦੇ ਲਈ ਲੜ ਰਹੇ ਹਾਂ, ਉਸ ਹਲੇਮੀ ਰਾਜ ਦੇ ਲਈ ਲੜ ਰਹੇ ਹਾਂ ਅਸੀਂ। ਸੋ ਉਹ ਜਿਹੜਾ ਮੈਸੇਜ ਹੈ ਨਾ, ਉਹ ਟਾਈਮਲੈਸ ਮੈਸੇਜ ਹੈ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਕੰਸਟੀਟਿਊਸ਼ਨ ਹੈ ਜਿਹੜਾ ਸਾਡਾ, ਇੱਕ ਓੰਕਾਰ ਤੋਂ ਲੈ ਕੇ 8 18 10 20 ਤੱਕ, ਡਿਜਿਟ ਤੋਂ ਹੀ ਸ਼ੁਰੂ ਹੁੰਦਾ, ਡਿਜਿਟ ਤੇ ਹੀ ਖਤਮ ਹੁੰਦਾ, ਤੇ ਉਹ ਟਾਈਮਲੈਸ ਆ ਉਹ ਮੈਸੇਜ। ਤੇ ਇਹ ਯੂਨੀਵਰਸਲ ਜਿਹੜੀ ਬਰਾਬਰਤਾ ਅਤੇ ਯੂਨੀਵਰਸਲ ਜਿਹੜਾ ਇਨਸਾਫ ਆ, ਜਸਟਿਸ ਹੈ, ਉਹਦੇ ਤੇ ਕੇਂਦਰਿਤ ਆ ਇਹ। ਤੇ ਤੁਸੀਂ ਸੋਚ ਕੇ ਦੇਖੋ, ਅਸੀਂ ਕਿੰਨੇ ਵੱਡੇ, ਅਸੀਂ ਸਟੇਟ ਦੇ, ਕਿੰਨੇ ਵੱਡੇ ਰਾਜ ਦੇ ਅਸੀਂ ਮਾਲਕ ਹਾਂ, ਕਿੰਨੇ ਅਮੀਰ ਹਾਂ ਅਸੀਂ। ਇਹ ਸੋਚ ਕੇ ਦੇਖੋ, ਸਾਡੀ ਅਮੀਰੀ ਦਾ ਕੌਣ ਥਾਹ ਪਾ ਸਕਦਾ? ਵੱਡੇ ਵੱਡੇ ਹੋਟਲਾਂ ਦੇ ਮਾਲਕ, ਵੱਡੇ ਵੱਡੇ ਕਾਰੋਬਾਰਾਂ ਦੇ ਮਾਲਕ, ਵੱਡੇ ਵੱਡੇ ਜਿਹੜੇ ਸਿਸਟਮ ਨੇ ਬਣਾਏ ਹੋਏ ਉਹਨਾਂ ਦੇ ਮਾਲਕ। ਉਹ ਭਾਈ ਕਿਸੇ ਕੋਲ ਕੁਛ ਨਹੀਂ ਹੈਗਾ, ਸਾਡੇ ਕੋਲ ਸਾਰਾ ਕੁਛ ਹੈ। ਸਾਡੇ ਖਜ਼ਾਨੇ ਭਰਪੂਰ ਨੇ, ਸਰਬ ਕਲਾ ਭਰਪੂਰ ਹਾਂ ਅਸੀਂ। ਜਿਵੇਂ ਸਾਡਾ ਗੁਰੂ ਹੈ, ਉਵੇਂ ਹੀ ਅਸੀਂ ਹਾਂ। ਮੂਲ ਮੰਤਰ 'ਚ ਕਹਿ ਗਿਆ ਗੁਰੂ ਸਾਨੂੰ, ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ। ਇਹ ਸਾਰਾ ਕੁਝ ਸਾਨੂੰ ਦੇ ਗਿਆ ਉਹ। ਤੇ ਅਸੀਂ ਤਾਂ ਇਹਦੇ ਤੇ ਜਿੰਨੀ ਵੀ ਗੱਲ ਕਰੀਏ, ਜਿੰਨਾ ਵੀ ਕੁਝ ਕਰ ਸਕੀਏ, ਉਹ ਥੋੜ੍ਹਾ ਹੀ ਹੈ। ਸੋ ਜਿਹੜਾ ਗਵਰਨੈਂਸ ਆ ਨਾ ਜਿਹੜੀ, ਉਹਦੀ ਝਲਕ ਸਾਨੂੰ ਗੁਰੂ ਗ੍ਰੰਥ ਸਾਹਿਬ ਚੋਂ ਮਿਲਦੀ ਹੈ ਕਿ ਇਹ ਵਿਹਾਰ ਹੈ ਜਿਹੜਾ ਉਸ ਸੱਚੇ ਅਕਾਲ ਪੁਰਖ ਨੂੰ, ਉਹ ਅਕਾਲ ਪੁਰਖ ਨੂੰ ਮਨ ਮਸਤਕ ਦੇ ਵਿੱਚ ਰੱਖਦੇ ਹੋਏ, ਉਹਨੂੰ ਸੱਚ ਮੰਨਦੇ ਹੋਏ, ਉਹਦਾ ਓਟ ਆਸਰਾ ਲੈਂਦੇ ਹੋਏ ਅਸੀਂ ਗਵਰਨ ਕਿਵੇਂ ਕਰਨਾ, ਅਸੀਂ ਇਸ ਨੂੰ ਚਲਾਉਣਾ ਕਿਵੇਂ ਆ। ਸੋ ਇਹਦੇ ਤੇ ਸਾਡਾ ਧਿਆਨ ਕੇਂਦਰਿਤ ਵਾਰ-ਵਾਰ ਹੋਣਾ ਚਾਹੀਦਾ।